ਹਮ ਦੇਖਾ ਤਹ ਡੂਬੀਅਲੇ, ਬੜੇ ਵੇਖੇ ਆ ਡੁੱਬ ਗਏ। ਮਾੜੇ ਕਰਮਾਂ ਦੇ ਵਿੱਚ ਮਾੜੇ ਕੰਮ ਕਰ ਕਰਕੇ ਉਹਦੇ ਵਿੱਚ ਆਪ ਹੀ ਡੁੱਬ ਗਏ। ਜਿਹੜਾ ਟੋਇਆ ਪੁੱਟਦੇ ਆ, ਉਹਦੇ 'ਚ ਆਪ ਹੀ ਡੁੱਬਾਂਗੇ। ਜ਼ਿੰਦਗੀ ਵਿੱਚ ਜਿਹੜੇ ਟੋਏ ਪੁੱਟ ਰਹੇ ਆ, ਉਹਨਾਂ ਦੇ ਵਿੱਚ ਆਪ ਹੀ ਡੁੱਬਾਂਗੇ ਭਾਈ। ਸੋਚ ਸਮਝ ਕੇ ਚੱਲੀਏ। ਜਦੋਂ ਕੋਈ ਚੱਜ ਦੀ ਗੱਲ ਕਰੇ, ਸੁਣ ਲੈਣੀ ਚਾਹੀਦੀ। ਚੰਗੀ ਸਲਾਹ ਦਵੇ, ਸੁਣ ਲੈਣੀ ਚਾਹੀਦੀ। ਹੁਣ ਵੇਖ ਲਓ, ਮੰਨ ਲਓ 40 ਸਾਲ ਦਾ ਬੰਦਾ ਹੋ ਗਿਆ, 50 ਦਾ ਹੋ ਗਿਆ, ਫਿਜ਼ੀਕਲੀ ਬਹੁਤਾ ਕੰਮ ਨਹੀਂ ਕਰਦਾ, ਹਾਰਡ ਵਰਕ ਕਰਦਾ ਨਹੀਂ, ਕਹੀ ਚਲਾਉਂਦਾ ਨਹੀਂ ਬਹੁਤਾ, ਇਹਦਾ ਮਿਹਨਤ ਦਾ ਕੰਮ ਨਹੀਂ, ਜ਼ਿਆਦਾ ਬਹਿਣਾ ਪੈਂਦਾ। ਤੇ 50 ਸਾਲ ਦੇ ਬੰਦੇ ਨੂੰ ਕਹੋ ਵੀ ਥੋੜਾ ਮਿੱਠਾ ਹੁਣ ਘੱਟ ਕਰ ਲਓ, ਸ਼ੂਗਰ ਹੋਣ ਦਾ ਖਤਰਾ ਹੈ, ਸ਼ੂਗਰ ਹੋਣ, ਡਾਇਬਟੀਜ਼ ਬਾਰਡਰ ਲਾਈਨ ਦੇ ਉੱਤੇ ਹੈ, ਧਿਆਨ ਰੱਖਿਓ। ਕਹਿ ਲਓ ਤਾਂ ਉਹਨੂੰ ਮੂੰਹ ਕਰ ਲੈਂਦਾ, ਚੱਲ ਕੋਈ ਨਹੀਂ, ਵੇਖੀ ਜਾਊ, ਸੁਣਦਾ ਨਹੀਂ। ਮੁੜ ਕੇ ਪਤਾ ਲੱਗਾ ਜਦੋਂ ਚੈੱਕ ਕਰਾਈ, ਉਹ ਕਹਿੰਦੇ ਸ਼ੂਗਰ ਤੇ ਕਿਤੇ ਦੀ ਕਿਤੇ ਗਈ। ਜਦੋਂ ਤੱਕ ਪਤਾ ਲੱਗਾ ਕਿਡਨੀਆਂ ਤੇ ਪੈ ਗਈ। ਹੁਣ ਡਾਕਟਰ ਕਹਿੰਦੇ ਕਿਡਨੀਆਂ ਵੀ ਘੱਟ ਕੰਮ ਕਰਦੀਆਂ ਨੇ, ਹੁਣ ਮਾਰਦਾ ਚੀਕਾਂ। ਜਿੱਦਣ ਕੋਈ ਚੱਜ ਦੀ ਗੱਲ ਕਰਦਾ ਹੁੰਦਾ, ਸਾਡੇ ਭਲੇ ਦੇ ਵਾਸਤੇ ਹੈ, ਸਾਡੇ ਫਾਇਦੇ ਵਾਸਤੇ ਹੈ, ਸੁਣ ਲੈਣੀ ਚਾਹੀਦੀ ਹੈ। ਨਿਆਣਿਆਂ ਨੂੰ ਸਾਰੇ ਕਹਿੰਦੇ ਨੇ ਅਸੀਂ ਗੱਲ ਕਰਦੇ ਸੁਣਦੇ ਹੀ ਨਹੀਂ, ਅਸੀਂ ਸਮਝਾਉਂਦੇ ਹਾਂ ਸਮਝਦੇ ਹੀ ਨਹੀਂ, ਪਰ ਮਾਫ ਕਰਨਾ, ਸਮਝਦੇ ਅਸੀਂ ਕਿਹੜਾ ਹੈ। ਕੋਈ ਚੱਜ ਦੀ ਗੱਲ ਕਰੇ, ਕੋਈ ਸਿਆਣੀ ਗੱਲ ਕਰੇ, ਅਸੀਂ ਵੀ ਬੇਧਿਆਨੀ ਕਰ ਦਿੰਦੇ ਹਾਂ, ਅਸੀਂ ਸੁਣਦੇ ਨਹੀਂ। ਤੇ ਜੇ ਨਹੀਂ ਸੁਣਾਂਗੇ, ਯਾਦ ਰੱਖਣਾ ਫਿਰ ਉਹ ਸਮਾਂ ਦੂਰ ਨਹੀਂ ਜਿੱਦਣ ਐਗਜ਼ਾਮ ਹੋਏ, ਜਿੱਦਣ ਪੇਪਰ ਹੋਏ, ਚੱਕ ਚੱਕ ਮੂੰਹ ਵੇਖਾਂਗੇ, ਹੁਣ ਕੀ ਕਰੀਏ। ਕੋਈ ਧਾਗਾ ਬਚਾ ਲਵੇ, ਕੋਈ ਤਵੀਤ ਬਚਾ ਲਵੇ, ਕੋਈ ਪਾਣੀ ਬਚਾ ਲਵੇ, ਕੋਈ ਲਾਚੀਆਂ ਬਚਾ ਲੈਣ, ਕੋਈ ਆਸ਼ੀਰਵਾਦ ਬਚਾ ਲਵੇ, ਫਿਰ ਨਹੀਂ ਬਚਣਾ। ਵੀਰਾ, ਬਚਣਾ ਤੂੰ ਆਪਣੇ ਕਰਮਾਂ ਕਰਕੇ ਬਚੇਗਾ, ਆਪਣੀ ਮਿਹਨਤ ਕਰਕੇ, ਆਪਣੇ ਗਿਆਨ ਕਰਕੇ, ਆਪਣੀ ਸੋਚ ਕਰਕੇ। ਹਰ ਇੱਕ ਦੀ ਜ਼ਿੰਦਗੀ 'ਚ ਤਕਲੀਫ ਆਉਂਦੀ ਹੈ, ਮੁਸ਼ਕਲਾਂ ਆਉਂਦੀਆਂ। ਅਕਲ ਵਾਲਾ ਬੰਦਾ ਮੁਸ਼ਕਲ ਨੂੰ ਸਮਝਦਾ ਹੈ, ਫਿਰ ਸੁਲਝਾਉਂਦਾ ਹੈ। ਧਿਆਨ ਨਾਲ ਸੁਣੋ, ਪ੍ਰੋਬਲਮ ਨੂੰ ਪਹਿਲਾਂ ਸਮਝੀਦਾ ਵੀ ਆਹ ਪ੍ਰੋਬਲਮ ਹੈ, ਫਿਰ ਉਸ ਪ੍ਰੋਬਲਮ ਨੂੰ ਸੁਲਝਾਈਦਾ। ਧਿਆਨ ਨਾਲ ਪਹਿਲਾਂ ਸਮਝੋ ਜ਼ਿੰਦਗੀ 'ਚ ਪ੍ਰੋਬਲਮ ਹੈ ਕੀ, ਤੁਹਾਡੀ ਜ਼ਿੰਦਗੀ 'ਚ ਮੁਸ਼ਕਲ ਹੈ ਕੀ। ਪਹਿਲਾਂ ਪ੍ਰੋਬਲਮ ਨੂੰ, ਮੁਸ਼ਕਲ ਨੂੰ, ਤਕਲੀਫ ਨੂੰ ਸਮਝੋ, ਫਿਰ ਆਪਣੇ ਦਿਮਾਗ ਦੀ ਡਿਊਟੀ ਲਾ ਦਿਓ ਵੀ ਹੁਣ ਤੂੰ ਸਮਝ ਗਿਆ, ਹੁਣ ਇਹਨੂੰ ਸੁਲਝਾ। ਸੁਲਝਾਉਣ ਦੇ ਉੱਤੇ ਫਿਰ ਆਪਣਾ ਜ਼ੋਰ ਲਾਓ। ਆ ਤਕਲੀਫ ਆਈ ਹੈ, ਇਹਨੂੰ ਹੁਣ ਸੁਲਝਾਉਣਾ ਹੈ। ਤੇ ਯਾਦ ਰੱਖੋ, ਜੇ ਤੁਸੀਂ ਇਹ ਕਹਿਤਾ ਵੀ ਰੱਬ ਆਪੇ ਠੀਕ ਕਰ ਦੂ, ਫਿਰ ਤੁਹਾਡੇ ਦਿਮਾਗ ਨੇ ਨਹੀਂ ਸੁਲਝਾਉਣੀ। ਤੁਸੀਂ ਇਹ ਕਹਿ ਦੋ ਵੀ ਉਹਦੇ ਤੇ ਡੋਰੀਆਂ ਨੇ, ਆਪੇ ਕਰ ਦੂ ਸਾਰਾ ਕੁਝ, ਫਿਰ ਤੇਰੇ ਦਿਮਾਗ ਦਾ ਜ਼ੋਰ ਨਹੀਂ ਲੱਗਣਾ। ਧਿਆਨ ਨਾਲ ਮੇਰੀ ਗੱਲ ਸੁਣੋ। ਤੁਹਾਡੇ ਬੱਚੇ ਦੇ ਤੁਰਨ ਦਾ ਟਾਈਮ ਹੋਵੇ, ਉਹਨੂੰ ਗੋਦੀ ਚੱਕੀ ਫਿਰੋ, ਚੱਕੀ ਫਿਰੋ, ਚੱਕੀ ਫਿਰੋ, ਉਹਦੀਆਂ ਲੱਤਾਂ 'ਚ ਜਾਨ ਪਊ? ਬੋਲੋ ਜੀ, ਨਹੀਂ ਜਾਨ ਪੈਣੀ। ਤੁਸੀਂ ਤਾਂ ਗੋਦੀ ਚੱਕੀ ਫਿਰਦੇ ਹੋ, ਅਪਾਹਜ ਕਰ ਦੋਗੇ। ਜਿਹੜੇ ਬੱਚੇ ਨੂੰ ਤੂੰ ਗੋਦੀ ਚੱਕੀ ਫਿਰੇਗਾ, ਅਪਾਹਜ ਹੋ ਜਾਣਾ। ਤੁਸੀਂ ਸਾਰੇ ਪਤਾ ਕੀ ਕਹਿੰਦੇ? ਰੱਬ ਸਾਨੂੰ ਗੋਦੀ ਚੱਕੀ ਫਿਰੇ, ਫਿਰ ਤੂੰ ਤੇ ਅਪਾਹਜ ਹੋ ਜਾਏਗਾ।
ਅਪਾਹਜ ਥੋੜਾ ਬਣੀਦਾ। ਮੈਂ ਆਪੇ ਤੁਰੂ। ਬੱਚਾ ਕਹਿੰਦਾ ਮੈਨੂੰ ਤਾਰੋ ਥੱਲੇ, ਮੈਂ ਤੁਰਨਾ, ਮੈਨੂੰ ਗੋਦੀ ਨਾ ਚੱਕੋ। ਬਹੁਤ ਬੱਚੇ ਜਿਹੜੇ ਇਦਾਂ ਦੇ ਐ ਜਿਹੜੇ ਕਹਿਣਗੇ ਗੋਦੀ ਚੱਕੀ ਰੱਖੋ, ਚੱਕੀ ਰੱਖੋ, ਚੱਕੀ ਰੱਖੋ, ਗੋਦੀ ਚੱਕੀ ਰੱਖੋ। ਕਈ ਬੱਚੇ ਜਦੋਂ ਤੁਰਨਾ ਸਿੱਖ ਲੈਣ, ਕਹਿਣਗੇ ਮੈਨੂੰ ਥੱਲੇ ਤਾਰੋ, ਮੈਂ ਤੁਰ ਕੇ ਆਉਣਾ, ਮੈਨੂੰ ਥੱਲੇ ਲਾ ਦਿਓ। ਬੱਚੇ ਬੱਚੇ 'ਚ ਫਰਕ ਹੁੰਦਾ, ਬੰਦੇ ਬੰਦੇ 'ਚ ਵੀ ਫਰਕ ਹੈ। ਕਈ ਕਹਿੰਦੇ ਗੋਦੀ ਚੜੇ ਰਹੀਏ, ਸਾਨੂੰ ਮਹਾਰਾਜ ਬਚਾਣ, ਮਹਾਰਾਜ ਬਚਾਣ, ਮਹਾਰਾਜ ਬਚਾਣ, ਗੋਦ ਕੰਧਾੜੇ ਚੜਿਆ ਰਹੇ। ਸਿਆਣਾ ਬੰਦਾ ਕਹਿੰਦਾ ਮੈਨੂੰ ਤੋਰੋ, ਮੈਂ ਆਪੇ ਕਰੂੰ, ਸੁਲਝਾਊਂ ਮੈਂ, ਮੁਸ਼ਕਲ ਆਈ ਹੈ। ਤੇ ਜਿਹੜੇ ਬੰਦੇ ਇਦਾਂ ਹਰ ਵਾਰੀ ਇਹੀ ਕਰਦੇ ਆ ਵੀ ਬਚਾ ਲਊ, ਮੈਨੂੰ ਭਗਵਾਨ ਬਚਾਊ, ਮੈਨੂੰ ਰੱਬ ਬਚਾਊ, ਮੈਨੂੰ ਸਤਿਗੁਰੂ ਬਚਾ ਲੈਣਗੇ, ਇਦਾਂ ਸੋਚੀ ਜਾਂਦੇ ਆ, ਉਹ ਅਪਾਹਜ ਹੋ ਜਾਂਦੇ ਨੇ, ਦਿਮਾਗੀ ਪਿੰਗਲੇ ਨੇ, ਉਹਨਾਂ ਦੀ ਲੱਤਾਂ ਤੇ ਕਦੇ ਭਾਰ ਨਹੀਂ ਪੈਂਦਾ। ਦਿਮਾਗ ਨੂੰ ਲਾਈਦਾ ਵੀ ਆਹ ਮੁਸ਼ਕਲ ਆਈ ਹੈ, ਹੁਣ ਕਰ ਇਹਦਾ ਹੱਲ, ਇਹਦਾ ਹੱਲ ਕਰ ਹੁਣ। ਫਿਰ ਜਿੱਦਣ ਤੁਸੀਂ ਇਹਦੀ ਡਿਊਟੀ ਲਾਤੀ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਆਹ ਠਾਕੁਰ ਸਾਡਾ ਸਾਡੇ ਸਿਰ ਤੇ ਹੈ, ਆਹ ਦਿਮਾਗ ਗਿਆਨ। ਫਿਰ ਤੁਸੀਂ ਜਦੋਂ ਕਹਿਣਾ ਵੀ ਇਹਦਾ ਹੱਲ ਕਰਨਾ ਹੀ ਕਰਨਾ ਮੈਂ, ਫਿਰ ਉਹਦਾ ਹੱਲ ਲੱਭਣ ਲੱਗ ਜਾਂਦਾ। ਇਸ ਕਰਕੇ ਮੁਸ਼ਕਲ ਨੂੰ ਪਹਿਲਾਂ ਸਮਝੀਦਾ, ਫਿਰ ਸੁਲਝਾਈਦਾ। ਤੇ ਮੈਂ ਬੜੀ ਵਾਰੀ ਇਹ ਗੱਲ ਕੀਤੀ ਹੈ, ਕੋਈ ਪੀਰ ਪੈਗੰਬਰ ਦੱਸ ਦਿਓ ਜਿਹਦਾ ਨਾਮ ਤੁਹਾਡੇ ਸਾਹਮਣੇ ਆਉਂਦਾ ਵੀ ਜਿਹਦੇ ਤੇ ਤਕਲੀਫਾਂ, ਮੁਸ਼ਕਲਾਂ, ਮੁਸੀਬਤਾਂ ਨਾ ਆਈਆਂ ਹੋਣ। ਮੁਸੀਬਤਾਂ ਤਕਲੀਫਾਂ ਸਭ ਤੇ ਆਈਆਂ ਨੇ, ਪਰ ਗੁਰੂਆਂ ਦੀ ਵਡਿਆਈ ਇਸ ਕਰਕੇ ਉਹਨਾਂ ਨੇ ਸੁਲਝਾਈਆਂ ਬਹੁਤ ਵਧੀਆ ਸੀ। ਸਾਡੇ ਤੋਂ ਸੁਲਝਦੀਆਂ ਨਹੀਂ, ਉਹ ਸੁਲਝਾ ਗਏ। ਸਾਥੋਂ ਸਾਡੀ ਤਾਣੀ ਉਲਝ ਜਾਂਦੀ ਹੈ, ਸੁਲਝਾਈ ਨਹੀਂ ਜਾਂਦੀ। ਤੇ ਯਾਦ ਰੱਖਣਾ, ਤਾਣੀ ਸੁਲਝਾਈ ਵੀ, ਉਲਝਾਈ ਵੀ ਆਪ ਹੈ ਤੇ ਸੁਲਝਾਉਣੀ ਵੀ ਆਪ ਚਾਹੀਦੀ। ਆਪੇ ਸੁਲਝਾਓ, ਹਿੰਮਤ ਕਰੋ, ਆਪਣੇ ਦਿਮਾਗ ਦੀ ਡਿਊਟੀ ਲਾ ਦਿਓ ਤੇ ਪ੍ਰੈਸ਼ਰ ਪਾਓ ਮਾੜਾ ਜਿਹਾ। ਕੰਧਾੜੇ ਨਾ ਚੜ ਹੁਣ, ਗੋਦੀ ਨਾ ਚੜ ਹੁਣ, ਕਹਿ ਚੱਕੋ ਏ, ਦਿਮਾਗ ਚੱਲੇ, ਇਹਦੀ ਡਿਊਟੀ ਲਾਓ, ਇਹਦੇ ਤੇ ਪ੍ਰੈਸ਼ਰ ਪੈਣ ਦਿਓ, ਵਜਨ ਪੈਣ ਦਿਓ ਮਾੜਾ ਜਿਹਾ, ਪੈਣਾ ਚਾਹੀਦਾ। ਫਿਰ ਜਿਵੇਂ ਜਿਵੇਂ ਪ੍ਰੈਸ਼ਰ ਪੈਂਦਾ, ਜਿਵੇਂ ਜਿਵੇਂ ਵਜਨ ਪੈਂਦਾ, ਬੰਦਾ ਉਨਾ ਹੀ ਤਕੜਾ ਹੁੰਦਾ। ਮੈਨੂੰ ਕਈ ਬੰਦੇ ਕਹਿੰਦੇ ਆ, ਭਾਈ ਸਾਹਿਬ ਤੁਹਾਨੂੰ ਸੁਣ ਸੁਣ ਕੇ ਅਸੀਂ ਬੜੇ ਮੋਟੀਵੇਟ ਹੁੰਦੇ ਆ, ਅਸੀਂ ਬੜੇ ਸਟਰੋਂਗ ਬਣਦੇ ਆ। ਮੈਂ ਕਹਿੰਦਾ ਅੱਛਾ। ਤੇ ਕਈ ਮੈਨੂੰ ਪੁੱਛਣਗੇ ਤੁਸੀਂ ਫਿਰ ਕਿੱਦਾਂ ਸਟਰੋਂਗ ਬਣਦੇ ਆ? ਤੇ ਮੈਂ ਉਹਨਾਂ ਨੂੰ ਹੱਸਦਾ ਹੁੰਦਾ, ਮੈਂ ਕਿਹਾ ਇੰਨੇ ਸਾਲ ਹੋ ਗਏ, ਇੰਨੀਆਂ ਤਕਲੀਫਾਂ ਝੱਲ ਝੱਲ ਕੇ ਬੰਦਾ ਆਪੇ ਸਟਰੋਂਗ ਹੋ ਜਾਂਦਾ। ਫੇਸ ਕਰੋ, ਖੜ ਜਾਓ ਅੱਗੇ, ਵੇਖਦੇ ਆ, ਵੇਖਦੇ ਆ, ਕਰਦੇ ਆ, ਕਰਦੇ ਆ, ਕਰਦੇ ਆ। ਆ ਪਿਛਲੇ 24 ਸਾਲ ਹੋ ਗਏ ਮੈਨੂੰ ਕੀਰਤਨ ਕਰਦੇ ਆ। 24 ਸਾਲਾਂ 'ਚ ਕੋਈ ਸਾਲ ਇਦਾਂ ਦਾ ਆਇਆ ਹੋਣਾ ਜਦੋਂ ਕੋਈ ਮੁਸ਼ਕਲ ਨਾ ਆਈ ਹੋਵੇ? ਆਉਂਦੀ ਹੀ ਰਹਿੰਦੀ, ਆਉਂਦੀ ਹੀ ਰਹਿੰਦੀ, ਆਉਂਦੀ ਹੀ ਰਹਿੰਦੀ। ਹਰ ਇੱਕ ਦੀ ਜ਼ਿੰਦਗੀ 'ਚ ਦੁੱਖ ਤਕਲੀਫਾਂ ਆਉਂਦੀਆਂ, ਫੇਸ ਕਰ ਕਰਕੇ ਬੰਦਾ ਤਕੜਾ ਹੋ ਜਾਂਦਾ। ਹੁਣ ਜੇ ਘਬਰਾਈ ਜਾਣਾ, ਜੇ ਡਰੀ ਜਾਣਾ, ਤੇ ਆਪਾਂ ਪੜ੍ਹਦੇ ਹੁੰਦੇ ਆ ਨਾ, ਆਪੇ ਸੁਲਝਾਉਣੀ ਪਊ ਜ਼ਿੰਦਗੀ ਦੀ ਉਲਝੀ ਤਾਣੀ, ਆਪੇ ਸੁਲਝਾਉਣੀ ਪਊ ਜ਼ਿੰਦਗੀ ਦੀ ਉਲਝੀ ਤਾਣੀ, ਆਪੇ ਸੁਲਝਾਉਣੀ ਪਊ। ਜ਼ਿੰਦਗੀ ਦੀ ਉਲਝੀ ਤਾਣੀ ਆਪੇ ਸੁਲਝਾਉਣੀ ਪਊ। ਜ਼ਿੰਦਗੀ ਦੀ ਉਲਝੀ, ਪੜ੍ਹੋ ਭੈਣੋ, ਆਪੇ ਜ਼ਿੰਦਗੀ ਦੀ ਉਲਝੀ ਤਾਣੀ ਪਊ, ਜ਼ਿੰਦਗੀ ਦੀ ਆਪੇ ਸੁਲਝਾਵਾਂਗੇ। ਜ਼ਿੰਦਗੀ ਦੀ ਉਲਝੀ ਤਾਣੀ ਆਪੇ ਸੁਲਝਾਵਾਂਗੇ। ਜ਼ਿੰਦਗੀ ਦੀ ਉਲਝੀ ਤਾਣੀ ਆਪੇ ਸੁਲਝਾਵਾਂਗੇ। ਜ਼ਿੰਦਗੀ ਦੀ ਉਲਝੀ ਤਾਣੀ ਆਪੇ ਸੁਲਝਾਵਾਂਗੇ। ਜ਼ਿੰਦਗੀ ਦੀ ਉਲਝੀ, ਪੜ੍ਹੋ ਭੈਣੋ, ਆਪੇ ਸੁਲਝਾਵਾਂਗੇ, ਆਪੇ। ਨਲਾਇਕ ਵਿਦਿਆਰਥੀ ਕਹਿੰਦੇ ਆ, ਕੋਈ ਸੁਲਝਾਵੇ ਮੈਨੂੰ, ਨਕਲ ਕਰਾ ਦੇਵੇ। ਨਲਾਇਕ ਮਾਪੇ ਕਹਿੰਦੇ ਆ, ਮੇਰੇ ਬੱਚੇ ਨੂੰ ਕੋਈ ਨਕਲ ਕਰਾ ਦੇਵੇ, ਪੇਪਰ ਕਰਾ ਦੇਵੇ। ਸਿਆਣੇ ਮਾਪੇ ਕਹਿੰਦੇ, ਸਾਡਾ ਬੱਚਾ ਆਪੇ ਕਰੂ, ਆਪੇ ਕਰੂ ਸਾਡਾ ਬੱਚਾ।